ਬਿਲਕੁਲ ਵੈਸੇ ਤਾਂ ਮੈਂ ਉੱਥੇ ਬੋਲ ਕੇ ਵੀ ਸਾਰੀ ਗੱਲ ਪਹਿਲਾਂ ਦੱਸੀਏ ਤੁਹਾਨੂੰ ਅ ਸਵਿਧਾਨ ਦਾ ਕਹਾਣੀ ਬਹੁਤ ਕੀਤਾ ਜਾ ਰਿਹਾ ਤੇ ਜਿਸ ਮੰਚੇ ਨੂੰ ਲੈ ਕੇ ਅਮਰ ਸਾਡੇ ਮਾਨਯੋਗ ਅਮੇਰਕਰ ਸਾਹਿਬ ਨੇ ਲਿਖਿਆ ਸੀ ਤਾਂ ਉਸ ਤੋਂ ਵੀ ਜਿਹੜੇ ਸਾਡੇ ਹਾਕਮ ਨੇ ਬਹੁਤ ਦੂਰ हट ਕੇ ਗੱਲਾਂ ਕਰ ਰਹੇ ਨੇ ਸਾਰੀਆਂ ਸਵਿਧਾਨ ਨੇ ਰੱਖੀ ਕਰਨੀ ਸੀ ਸਾਡੇ ਹੱਕਾਂ ਦੀ ਨਾਗਰਿਕ ਦੇ ਹੱਕਾਂ ਦੀ ਪਰੰਤੂ ਅੱਜਕੱਲ ਜਿਹੜੇ ਹਸਾਬ ਨਾਲ ਸਰਕਾਰਾਂ ਉਹ ਤੋਂ ਕੰਮ ਲੈ ਰਹੀਆਂ ਨੇ ਉਹ ਗੈਂਗਸਟਰਾਂ ਦੇ ਪਰ ਬਦਮਾਸ਼ਾਂ ਦੇ ਹੱਕਾਂ ਦੀ ਰਾਖੀ ਕਰਦੇ ਐ ਔਰ ਜਿਹੜੀਆਂ ਸਾਡੀਆਂ ਜੇਲਾਂ ਨੇ ਉਹਨੂੰ ਜੇ ਮੈਂ ਜਿਸ ਤਰ੍ਹਾਂ ਕੱਲ ਮੈਂ ਇੱਕ ਇੰਟਰਵਿਊ ਸੁਣੀ ਸੀ ਸ਼ੇਰਾ ਖੁੱਬਨ ਦੇ ਫਾਦਰ ਸਾਹਿਬ ਦੀ ਸਹੀ ਕਿਹਾ ਉਹਨਾਂ ਨੇ ਉਹ ਕਦੇ ਵੀ ਅੱਜ ਕੱਲ੍ਹ ਦੀਆਂ ਜੇਲਾਂ ਜਿਹੜੀਆਂ ਉਹ ਯੂਨੀਵਰਸਿਟੀ ਬਣ ਚੁੱਕੀਆਂ ਨੇ ਕ੍ਰਾਈਮ ਦੀ ਤਾਂ ਉੱਥੇ ਜਾ ਕੇ ਬੰਦਾ ਸੁਧਰਦਾ ਨਹੀਂ ਐ ਵਿਗੜ ਰਿਹਾ ਸਭ ਬੜੀ ਜੋ ਚਿੰਤਾ ਵਾਲੀ ਗੱਲ ਆ ਕਈ ਕਾਂਗਰਸ ਪਾਰਟੀ ਦੇ ਵਿੱਚ ਜਾਣਦੇ ਹੋ ਤੁਸੀਂ ਪਾਰਟ ਜਿਹੜੀਆਂ ਰੈਲੀਆਂ ਹੁੰਦੀਆਂ ਉਹ ਵੀ ਜੁਆਇਨ ਕਰਦੇ ਹੋ ਕਿਵੇਂ ਮਤਲਬ ਦੇਖਦੇ ਹੋ ਜਿਹੜਾ ਅਗਲਾ ਪੜਾਗਾ ਪਾਰਟੀ ਦਾ ਜਾਂ ਚੋਣਾਂ ਨੂੰ ਲੈ ਬਿਲਕੁਲ ਬੇਟਾ ਮੈਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਉਹ ਵੀ ਤੁਸੀਂ ਕਾਂਗਰਸ ਦੀ ਰੈਲੀ ਤੇ ਆ ਕਿਉਂਕਿ ਉਹ ਤਾਂ ਮੈਂ ਸ਼ੁਰੂ ਤੋਂ ਜਾ ਰਿਹਾ ਹਾਂ ਕਿ ਕੋਈ ਅੱਜ ਕੋਈ ਨਵਾਂ ਨਹੀਂ ਗਿਆ ਪਰੰਤੂ ਜਦੋਂ ਆਪਾਂ ਜਿਸ ਲਾਈਨ ਦੇ ਵਿੱਚ ਪਾਏ ਹੋਏ ਹਾਂ ਪਰ ਉਸ ਤੋਂ ਅੱਗੇ ਹੌਲੀ-ਹੌਲੀ ਵਧਦੇ ਰਹਿਣੇ ਆ ਤਾਂ ਇਸੇ ਕਰਕੇ ਉਹ ਤਾਂ ਨੇ ਮੈਨੂੰ 27 ਵਾਲਾ ਪੁੱਛਿਆ ਮੈਂ ਕਿਹਾ ਕੋਈ ਗੱਲ ਹਲੇ ਪਹਿਲੀ ਗੱਲ ਦਾ 27 ਥੋੜਾ ਜਿਹਾ ਹੈ ਤਾਂ ਦੂਰ ਹਲੇ ਪਰੰਤੂ ਕੋਈ ਗੱਲ ਨਹੀਂ ਜੇ ਹਾਲਾਤ ਐਦਾਂ ਦੇ ਬਣ ਰਹੇ ਨੇ ਤਾਂ ਬਿਲਕੁਲ ਆਪਾਂ ਨਾ ਨਹੀਂ ਕਹਿੰਦੇ ਉਸ ਗੱਲ ਤੋਂ ਲੱਗਦਾ ਕੋਈ ਸਹਿਮਤੀ ਜਿਹੜੀ ਐ ਰਾਜਾ ਪੜਿੰਗ ਜੀ ਨਾਲ ਹੋਈ ਕੋਈ ਗੱਲਬਾਤ ਇਸ ਟਿਕਟ ਨੂੰ ਲੈ ਕੇ ਜਾਂ ਚੋਣ ਲੜਨ ਨੂੰ ਲੈ ਕੇ ਹਾਂ ਬਤੌਰ ਪਾਰਟੀ ਪ੍ਰਧਾਨ ਉਹ ਬਾਏ ਸੀ ਮਿਲਣਾ ਉਹ ਥੋੜਾ ਜਿਹਾ ਸਾਡਾ ਵਰਸੀ ਦਾ ਵੀ ਸੀਗਾ ਦੱਸਿਆ ਉਹਨਾਂ ਨੂੰ ਪਰੰਤੂ ਮਨ ਹੋ ਰਿਹਾ ਕਿ ਐਵੇਂ ਕਾਫੀ ਨੇ ਇਹ ਪਹੁੰਚ ਸਕੇ ਤਾਂ ਵਧੀਆ ਗੱਲ ਹੈ ਚਲੋ ਨਹੀਂ ਉਸ ਨੇ ਮੇਰੇ ਖਿਆਲ ਤੇ ਪਰ ਅੱਗੇ ਨਾਮਿਨੇਸ਼ਨ ਫਾਈਲ ਕਰ ਹੋਣਗੇ ਸਾਰਿਆਂ ਦੇ ਤਾਂ ਦੰਦਾਂ ਹੋਇਆ ਕਰਾਂਗੇ ਉੱਦ ਲੁਧਿਆਣੇ ਦੇ ਵਿੱਚ ਚੋਣਾ ਨੇ ਤੁਸੀਂ ਜਾਓਗੇ ਪ੍ਰਚਾਰ ਦੇ ਲਈ ਨਹੀਂ ਮੈਨੂੰ ਹਲੇ ਤੱਕ ਕੋਈ ਪਾਰਟੀ ਦਾ ਹੁਕਮ ਤਾਂ ਹੋਇਆ ਨਹੀਂ ਕਿ ਕੋਈ ਕਿਤੇ ਡਿਊਟੀ ਲੱਗਦੀ ਹੈ ਤਾਂ ਦੇਖ ਲਾਂਗੇ ਮੌਕੇ ਤੇ ਜੇਕਰ ਟਿਕਟ ਮਿਲਦੀ ਹੈ ਤਾਂ ਚੋਣ ਦੇ ਲਈ ਤਿਆਰ ਹਾਂ ਤੁਸੀਂ 27 ਦੇ ਵਿੱਚ ਬਿਲਕੁਲ ਲੜਾਉਣਾ ਤਾਂ ਪਾਰਟੀ ਨਹੀਂ ਹੈ ਪਰ ਜੇ ਕੋਈ ਉਹਨਾਂ ਦਾ ਹੁਕਮ ਹੁੰਦਾ ਤਾਂ ਕਿਉਂ ਲੜਾਂ